ਰਾਗ ਗੋਂਡ ਬਾਣੀ ਰਵਿਦਾਸ ਜੀਓ ਕੀ। ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੁਕੰਦ ਮੁਕੰਦ ਜਪਹੁ ਸੰਸਾਰ।
ਇਹ ਸਾਧ ਸੰਗਤ ਜੀ, ਹੁਣ ਜਿਵੇਂ ਨਾਰਾਇਣ ਕਵਚ ਆਇਆ, ਪਿੱਛੇ ਰਾਮ ਕਵਚ ਆਇਆ, ਗੁਰ ਕਵਚ ਆਇਆ, ਇਵੇਂ ਮੁਕੰਦ ਕਵਚ ਭਗਤ ਰਵਿਦਾਸ ਦੇ ਰਾਹੀਂ ਮਹਾਰਾਜ ਸਾਹਿਬ ਉਚਾਰਨ ਕਰਦੇ ਹਨ। ਮੁਕੰਦ ਨਾਮ ਦਾ ਸਤੋਤਰ ਹੈ, ਕਵਚ ਨਾਮ ਸੰਜੋਅ ਹੁੰਦੀ ਹੈ, ਇਹ ਇਹ ਨਾਵਾਂ ਦੀ ਸੰਜੋਅ ਹੈ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ, ਕਹਿੰਦੇ ਹਨ ਭਗਤ ਜੀ।
ਮੁਕੰਦ ਮੁਕੰਦ ਜਪਹੁ ਸੰਸਾਰ।
ਹੇ ਭਾਈ, ਮੁਕੰਦ ਮੁਕਤੀ ਦਾ ਜੋ ਦਾਤਾ ਹੈ ਅਤੇ ਮੁਕੰਦ ਜਿਹੜਾ ਮੋਹ ਆਦਿਕਾਂ ਨੂੰ ਕੰਧ ਕੱਟਣ ਵਾਲਾ ਹੈ, ਹੇ ਸੰਸਾਰ ਦੇ ਜੀਵੋ ਸਾਰੇ ਉਸ ਦਾ ਜਾਪ ਕਰੋ।
ਬਿਨ ਮੁਕੰਦ ਤਨ ਹੋਏ ਔਹਾਰ।
ਜਿਹੜਾ ਮੁਕੰਦ ਦਾ ਭਜਨ ਨਹੀਂ ਕਰਦਾ ਮੁਕਤੀ ਦਾਤੇ ਦਾ, ਉਹਦੇ ਸਰੀਰ ਵਿੱਚ ਉਹਦਾ ਸਰੀਰ ਨਾਸ ਹੋ ਜਾਏਗਾ ਅਤੇ ਹਾਰ ਜਾਏਗਾ ਕਾਮ ਕ੍ਰੋਧ ਦੀ ਸੰਗਤ ਕਰਕੇ। ਉਹ ਪੁਰਖ ਬਿਨਾਂ ਮੁਕੰਦ ਤੋਂ ਉਹ ਪੁਨਹ ਪਰਲੋਕ 'ਚ ਵੀ ਹਾਰ ਹੋਵੇਗੀ, ਇਸ ਲੋਕ 'ਚ ਵੀ ਉਹਦੀ ਹਾਰ ਹੋਵੇਗੀ, ਜਿੱਤ ਨਹੀਂ ਹੋਵੇਗੀ ਕਿਤੇ।
ਸੋਈ ਮੁਕੰਦ ਮੁਕਤ ਕਾ ਦਾਤਾ।
ਮੁਕੰਦ ਤੁਸੀਂ ਕਿਹਨੂੰ ਕਹਿੰਦੇ ਹੋ? ਮੁਕੰਦ ਦੇ ਅਰਥ ਕਰਦੇ ਮੁਕੰਦ ਦਾਤੀ ਕੀ ਮੁਕੰਦਾ, ਸੋਈ ਮੁਕੰਦ ਮੁਕਤ ਦਾ ਦਾਤਾ, ਜਿਹੜਾ ਮੁਕਤੀ ਦਾ ਦਾਤਾ ਉਹਨੂੰ ਅਸੀਂ ਮੁਕੰਦ ਕਹਿੰਦੇ ਹਾਂ।
ਸੋਈ ਮੁਕੰਦ ਹਮਰਾ ਪਿਤ ਮਾਤਾ।
ਉਹੀ ਮੁਕਤੀ ਦਾ ਦਾਤਾ ਸਾਡਾ ਮਾਤਾ ਵੀ ਪਿਤਾ ਵੀ ਰਵਿਦਾਸ ਜੀ ਕਹਿੰਦੇ ਪਰਮੇਸ਼ਵਰੀ ਹੈ।
ਜੀਵਤ ਮੁਕੰਦੇ ਮਰਤ ਮੁਕੰਦੇ।
ਹੇ ਭਾਈ, ਜਿਉਂਦੇ ਵੀ ਮੁਕੰਦ ਨੂੰ ਜਪਦੇ ਹਾਂ, ਸਰੀਰ ਛੱਡਣ ਵੇਲੇ ਮੁਕੰਦ ਨੂੰ ਵੀ ਜਪਾਂਗੇ। ਜੀਵਤ ਭਾਵ ਤੋਂ ਜਿਹੜੇ ਮਰ ਕੇ ਮੁਕੰਦ ਨੂੰ ਜਪਦੇ ਹੈ, ਉਹ ਮੁਕੰਦ ਦਾ ਰੂਪ ਹੀ ਹੋ ਜਾਂਦੇ ਜੀਵਨ ਮੁਕਤ ਹੋ ਕੇ।
ਤਾ ਕੇ ਸੇਵਕ ਕਉ ਸਦਾ ਆਨੰਦੇ।
ਜੋ ਉਸ ਪਰਮੇਸ਼ਰ ਦੇ ਸੇਵਕ ਹੋਏ ਹੈ, ਉਹਨਾਂ ਨੂੰ ਸਦਾ ਵਾਸਤੇ ਆਨੰਦ ਸਰੂਪ ਦੀ ਪ੍ਰਾਪਤੀ ਹੁੰਦੀ ਹੈ।
ਰਹਾਉ। ਮੁਕੰਦ ਮੁਕੰਦ ਹਮਾਰੇ ਪ੍ਰਾਨ।
ਮੁਕੰਦ ਬੈਠਾ ਰਹ ਬਾਬਾ, ਕੋਈ ਨਹੀਂ ਹਿਲ ਚੁਲਣਾ ਹੋ ਜਾਣ ਦੇ ਕਥਾ, ਬਹਿ ਜਾ ਇੱਕ ਥਾਂ ਟਿਕ ਕੇ।
ਮੁਕੰਦ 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 ਹਮਾਰੇ ਪ੍ਰਾਨ।
ਮੁਕੰਦ ਜੋ ਮੁਕਤੀ ਦਾ ਦਾਤਾ ਹੈ, ਮੁਕੰਦ ਮੋਹ ਨੂੰ ਕੱਟਣ ਵਾਲਾ ਜੋ ਪਰਮੇਸ਼ਰ ਹੈ, ਉਹ ਸਾਡੇ ਪ੍ਰਾਣਾਂ ਦਾ ਆਸਰਾ ਰੂਪ ਹੈ।
ਜਪ ਮੁਕੰਦ ਮਸਤਕ ਨੀਸਾਨ।
ਹੇ ਭਾਈ, ਜੇ ਤੇਰੇ ਮੱਥੇ ਦੇ ਨਿਸ਼ਾਨ ਲੇਖ ਹਨ ਤਾਂ ਮੁਕੰਦ ਪਰਮੇਸ਼ਰ ਦੇ ਨਾਮ ਦਾ ਜਾਪ ਕਰ। ਇਸ ਪ੍ਰਕਾਰ ਹੈ ਮਸਤਕ ਅੰਤःਕਰਨ ਦੇ ਨਿਸ਼ਾਨ ਪ੍ਰਗਟ ਹੋਇਆ ਆਵੇਗਾ ਪਰਮੇਸ਼ਰ ਤੇਰੇ।
ਸੇਵ ਮੁਕੰਦ ਕਰੈ ਬੈਰਾਗੀ।
ਜਿਹੜਾ ਵਿਰਾਗ ਧਾਰਨ ਕਰਕੇ ਪਦਾਰਥਾਂ ਵੱਲੋਂ ਸੇਵਾ ਭਜਨ ਕਰਦਾ ਮੁਕਤੀ ਦਾਤਾ ਦਾ,
ਸੋਈ ਮੁਕੰਦ ਦੁਰਬਲ ਧਨ ਲਾਦੀ।
ਉਹ ਮੁਕੰਦ ਦਾ ਨਾਮ ਜਿਹੜਾ ਹੈ ਦੁਰਬਲਾਂ ਨੂੰ ਤਾਂ ਬਲ ਰੂਪ ਹੈ, ਨਿਰਬਲਾਂ ਨੂੰ ਬਲ ਰੂਪ ਹੈ, ਵਿਵੇਕ ਰੂਪੀ ਬਲ ਦੇਣ ਵਾਲਾ ਹੈ। ਅਤੇ ਧਨ ਲਾਧੀ ਭਗਤਾਂ ਨੇ ਜਿਹੜੇ ਗਰੀਬ ਹਨ ਉਹਨਾਂ ਨਾਮ ਰੂਪੀ ਧਨ ਨੂੰ ਲੱਭਿਆ ਹੈ, ਉਹੀ ਮੁਕੰਦ ਦੁਰਬਲਾਂ ਦਾ ਬਲ ਰੂਪ ਧਨ ਅਸੀਂ ਲੱਭਿਆ, ਪ੍ਰਾਪਤ ਕੀਤਾ ਹੈ।
ਏਕ ਮੁਕੰਦ ਕਰੈ ਉਪਕਾਰ।
ਇੱਕ ਮੁਕੰਦ ਪਰਮੇਸ਼ਰ ਹੀ ਭਾਈ ਸਾਰਿਆਂ ਤੇ ਉਪਕਾਰ ਕਰਨ ਵਾਲਾ ਹੈ।
ਹਮਰਾ ਕਹਾਂ ਕਰੈ ਸੰਸਾਰ।
ਹੁਣ ਸਾਡੀ ਸੰਸਾਰ ਜੇ ਨਿੰਦਿਆ ਕਰੂ, ਸਾਨੂੰ ਨੀਵੀਂ ਜਾਤ ਵਾਲਾ ਰਵਿਦਾਸ ਕਹੇਗਾ, ਚਮਿਆਰ ਕਹੇਗਾ, ਤਾਂ ਸਾਡਾ ਕੀ ਵਿਗਾੜ ਸਕੇਗਾ ਸੰਸਾਰ? ਕੁਝ ਨਹੀਂ ਵਿਗਾੜ ਸਕੇਗਾ।
ਮੇਟੀ ਜਾਤ ਹੁਏ ਦਰਬਾਰ।
ਅਸੀਂ ਤਾਂ ਭਾਈ ਚਮਿਆਰਾਂ ਦੀ, ਬਾਹਮਣਾਂ, ਖੱਤਰੀਆਂ ਆਪਣੇ ਦੀ ਜਾਤ ਸਾਰੀ ਮੇਟ ਦਿੱਤੀ ਹੈ। ਸੱਚੇ ਪਾਤਸ਼ਾਹ ਦਰਬਾਰੀ ਹਜ਼ੂਰੀ ਸੇਵਕ ਹੋ ਗਏ ਹੈ, ਦਰਬਾਰ ਸੱਚਖੰਡ ਸਰੂਪ ਦੀ ਪ੍ਰਾਪਤੀ ਵਾਲੇ ਹੋ ਗਏ ਹਾਂ।
ਤੂੰ ਹੀ ਮੁਕੰਦ ਜੋਗ ਜੁਗ ਤਾਰ।
ਹੇ ਮਹਾਰਾਜ, ਤੂੰ ਹੀ ਮੁਕਤੀ ਦਾ ਦਾਤਾ ਹੈ। ਜੋਗ ਜੁੜੇ ਹੋਏ ਜਿਹੜੇ ਤੇਰੇ 'ਚ, ਉਹਨਾਂ ਨੂੰ ਇਸ ਕਲਯੁਗ ਦੇ ਵਿੱਚ ਵੀ ਤਾਰ ਦਿੰਦਾ ਸੱਚੇ ਪਾਤਸ਼ਾਹ। ਯੁੱਗਾਂ ਯੁੱਗਾਂ ਤੂੰ ਤਾਰਨ ਵਾਲਾ ਮੁਕਤੀ ਦਾ ਦਾਤਾ ਸੱਚੇ ਪਾਤਸ਼ਾਹ। ਸੋਈ ਮੁਕੰਦ ਜੋਗ ਯੁਗ ਤਾਰ, ਚੌਹਾਂ ਯੁੱਗਾਂ ਦੇ ਵਿੱਚ ਤੂੰ ਜਿਹੜੇ ਤੇਰੇ ਯੋਗ ਜੁੜਦੇ ਹੈ ਉਹਨਾਂ ਨੂੰ ਤਾਰਨ ਵਾਲਾ ਹੈ। ਜੋਗ ਯੁਗ ਤਾਰ, ਜਿਹੜੇ ਯੁੱਗ ਚਾਰ ਸਾਧਨਾਂ ਦੇ ਵਰਾਗ ਵੇਖ ਖੜ ਸੰਮਤੀ ਮੋਖ ਇੱਛਾ 'ਚ ਜੁੜੇ ਹੋਏ ਹੈ, ਉਹਨਾਂ ਨੂੰ ਹੇ ਮੁਕੰਦ ਜੀ ਤੂੰ ਆਪਦੇ ਸਰੂਪ ਚ ਆਤਮ ਨਹੀਂ ਪਰਮਾਤਮਾ ਨੇ ਜੁੰਝ ਤੇ ਸਾਜੋਗਾ, ਇਸ ਪ੍ਰਕਾਰ ਤਾਰ ਦਿੰਦਾ, ਸੰਸਾਰ ਤੋਂ ਮੁਕਤ ਕਰ ਦਿੰਦਾ ਹੈ। ਯੁਗ ਤਾਰ ਇਹੋ ਜੋਗ ਦੀਆਂ ਜੁਗਤੀਆਂ ਹਨ ਜਿਹੜੀਆਂ ਤੇਰੇ ਵਿੱਚ ਤਾਰ ਸਮਾਧੀ ਲਾਉਣੀ ਹੈ, ਲਿਵ ਲਾਉਣੀ ਹੈ, ਇੱਕ ਰਸ ਤੇਲ ਧਾਰਾ ਵਤ।
ਉਪਜਿਓ ਉਪਜਿਓ ਗਿਆਨ ਹੁਆ ਪਰਗਾਸ।
ਜਿਨ੍ਹਾਂ ਦੇ ਅੰਦਰ ਬ੍ਰਹਮ ਗਿਆਨ ਪੈਦਾ ਹੋ ਗਿਆ ਹੈ, ਉਹਨਾਂ ਨੂੰ ਅਨੁਭਵ ਸਰੂਪ ਦਾ ਪ੍ਰਕਾਸ਼ ਹੋਇਆ ਹੈ।
ਕਰ ਕਿਰਪਾ ਲੀਨੇ ਕੀਟ ਦਾਸ।
ਕਿਰਪਾ ਕਰਕੇ ਕੀੜਿਆਂ ਨੂੰ, ਛੋਟਿਆਂ ਨੂੰ ਆਪਦੇ ਸੇਵਕ ਬਣਾ ਲਿਆ, ਜੂਨਾਂ 'ਚ ਭਰਮਣ ਵਾਲਿਆਂ ਨੂੰ, ਤੁੱਛ ਜੀਆਂ ਨੂੰ, ਅਲਪੱਗਾਂ ਨੂੰ।
ਕਹੋ ਰਵਿਦਾਸ ਅਬ ਤ੍ਰਿਸ਼ਨਾ ਚੂਕੀ।
ਰਵਿਦਾਸ ਭਗਤ ਜੀ ਕਹਿੰਦੇ ਹੁਣ ਸਾਡੀ ਤ੍ਰਿਸ਼ਨਾ ਰਸਾਂ ਕਸਾਂ ਦੀ ਸਾਰੀ ਚੁੱਕੀ ਚੱਕੀ ਗਈ ਹੈ।
ਜਪ ਮੁਕੰਦ ਸੇਵਾ ਤਾਹੂ ਕੀ।
ਉਸੇ ਮੁਕੰਦ ਦਾ ਜਾਪ ਕਰਦੇ ਹਾਂ, ਉਸੇ ਦੀ ਸੇਵਾ ਭਗਤੀ ਕਰਦੇ ਹਾਂ। ਤੁਸੀਂ ਵੀ ਉਸੇ ਦੀ ਸਰੀਰ ਕਰਕੇ ਸੇਵਨ ਪੂਜਨ ਕਰੋ ਤੇ ਜਪਣਾ ਕਰੋ ਬਾਣੀ ਕਰਕੇ ਤੇ ਮੁਕੰਦ ਆਈ।
ਗੋਂਡ ਜੇ ਉਹ ਅੱਠ ਸੱਠ ਤੀਰਥ ਨਾਵੈ।
ਕੋਈ ਆਦਮੀ ਪੁੰਨਦਾਨ ਵੀ ਬੜਾ ਕਰਦਾ ਸੀ, ਸਾਧਨ ਵੀ ਬੜੇ ਕਰਦਾ ਸੀ, ਪਰ ਨਿੰਦਿਆ ਸਾਧ ਸੰਗਤ ਦੀ ਕਰਦਾ ਹੁੰਦਾ ਸੀ। ਉਹਦੇ ਪ੍ਰਥਾਂ ਭਗਤ ਜੀ ਦੇ ਪਾਸ ਗੱਲ ਕੀਤੀ ਕਿ ਭਗਤ ਜੀ ਫਲਾਣਾ ਆਦਮੀ ਕੰਮ ਤਾਂ ਬੜੇ ਚੰਗੇ ਕਰਦਾ, ਪਰ ਨਿੰਦਿਆ ਸਾਧ ਸੰਗਤ ਦੀ ਕਰਦਾ। ਉਹਦੀ ਬਾਬਤ ਦੱਸਦੇ ਨਿੰਦਿਆ ਕਰਨ ਵਾਲਾ ਆਦਮੀ ਮੁਕਤ ਨਹੀਂ ਹੋ ਸਕੇਗਾ, ਭਾਵੇਂ ਉਹ ਚੰਗੇ ਕਿੰਨੇ ਕੰਮ ਕਰਦਾ ਹੈ।
ਗੋਂਡ ਜੇ ਉਹ ਅੱਠ ਸੱਠ ਤੀਰਥ ਨਾਵੈ।
ਜੇ ਭਾਈ ਅਠਾਹਠ ਤੀਰਥ ਜਿਹੜੇ ਆ, ਗੰਗਾ, ਕਾਂਸੀ, ਕਾਂਤੀ, ਦਵਾਰਾਵਤੀ ਆਦਿਕ ਸਾਰਿਆਂ ਤੀਰਥਾਂ 'ਚ ਰਮੇਸ਼ਰ ਆਦਿਕਾਂ 'ਚ ਨਹਾਇਆ ਹੋਵੇ, ਇਸ਼ਨਾਨ ਕਰਿਆ ਹੋਵੇ,
ਜੇ ਉਹ ਦਵਾਦਸ ਸਿਲਾ ਪੂਜਾਵੈ।
ਅਤੇ ਬਾਰਾਂ ਮੂਰਤੀਆਂ ਬਣੀਆਂ ਹੋਈਆਂ, ਦਸ ਪਾਰਖਦ ਹੋਣਗੇ ਤੇ ਇੱਕ ਲక్ష్ਮੀ ਹੈ, ਇੱਕ ਨਰਾਇਣ ਹੈ। ਇਹ ਬਾਰਾਂ ਸਿਲਾਂ ਦੀ ਜੇਕਰ ਕੋਈ ਪੂਜਾ ਕਰਾ ਲਵੇ, ਇਸੇ ਪ੍ਰਕਾਰ ਹਾਂਜੀ।
ਜੇ ਉਹ ਦਵਾਦਸ ਸਿਲਾ ਪੂਜਾਵੈ।
ਬਾਰਾਂ ਸਿਲਾ ਸ਼ਿਵ ਜੀ ਦੀਆਂ ਵੀ ਹਨਗੀਆਂ। ਬਾਮ ਮਾਰਗੇ ਜਿਹੜੇ ਹੈ ਗਿਆਰਾਂ ਲਿੰਗ ਦੇ ਟੋਟੇ ਹੋਏ ਸ਼ਿਵ ਜੀ ਦੇ, ਜਿਸ ਵੇਲੇ ਪਾਰਵਤੀ ਨੇ ਔਖੀ ਹੋ ਕੇ ਚੇਤੇ ਕੀਤਾ ਭਗਵਾਨ ਨੇ ਚੱਕਰ ਨਾਲ ਕੱਟ ਦਿੱਤੇ ਸੀ। ਇੱਕ ਮੱਕੇ 'ਚ ਜਾ ਕੇ ਡਿੱਗਾ, ਬੈਜਨਾਥ 'ਚ, ਕਾਸੀ ਆਦਿਕਾਂ ਵਿੱਚ ਬਾਹਰੀ ਥਾਈਂ ਡਿੱਗੇ ਹੋਏ ਹੈ। ਉਹ ਜਿਹੜੇ ਗਿਆਰਾਂ ਟੋਟੇ ਹਨਗੇ ਤੇ ਤੀਜਾ ਚੇਤਨ ਆਪਦਾ ਬਾਮ ਮਾਰਗੀਏ ਪੂਜਾ ਕਰਦੇ, ਲਿੰਗ ਨੂੰ ਧੋ ਕੇ ਪਿਆਉਂਦੇ ਹੈ, ਉਪਾਸਨਾ ਕਰਾਉਂਦੇ ਹੈ। ਇਹ ਬਾਰਾਂ ਸਿਲਾ ਨੂੰ ਜੇ ਕਰਕੇ ਭਾਈ ਪੂਜਾ ਕਰਾ ਲਵੇ ਕੋਈ, ਇਹਨਾਂ ਦੀ ਪੂਜਾ ਜੋਤੀ ਲਿੰਗ ਇਹਨਾਂ ਨੂੰ ਕਹਿੰਦੇ ਹੈ, ਇਹਨਾਂ ਦੀ ਪੂਜਾ ਕਰਾ ਲਵੇ ਇਸ ਪ੍ਰਕਾਰ।
ਜੇ ਉਹ ਕੂਪ ਤਟਾ ਦੇਵਾਵੈ।
ਜੇ ਉਹ ਭਾਈ ਖੂਹ ਲਵਾ ਦੇਵੇ ਪੁੰਨਾਰਥੀ, ਤਟਾ ਤਲਾਬ ਬਣਾ ਦੇਵੇ, ਤਟਾ ਕਿਨਾਰੇ ਬਣਾ ਦੇਵੇ, ਤਲਾਵਾਂ ਦੇ ਪੱਕੇ ਕਰ ਦੇਵੇ, ਦੇ ਦਿਵਾਵਾ ਧਨ ਦਿਆਂ ਕਰਕੇ।
ਕਰੈ ਨਿੰਦ ਕਰੈ ਨਿੰਦ ਸਭ ਬਿਰਥਾ ਜਾਵੈ।
ਜੇ ਇੰਨਾ ਪੁੰਨਦਾਨ ਵੀ ਕਰੇ ਪਰ ਫੇਰ ਕਰੇ ਸਾਧ ਸੰਗਤ ਦੀ ਨਿੰਦਿਆ, ਫਿਰ ਉਹਦਾ ਕੀਤਾ ਸਭ ਪੁੰਨ ਨਿਸਫਲ ਜਾਂਦਾ, ਵਿਅਰਥ ਜਾਂਦਾ ਹੈ।
ਸਾਧ ਕਾ ਨਿੰਦਕ ਕੈਸੇ ਤਰੈ।
ਜੋ ਮਹਾਰਾਜ ਦੇ ਸੰਤ ਭਗਤ ਹੈ, ਸਵਾਸ ਗ੍ਰਾਸ ਜਪਣ ਵਾਲੇ, ਅੱਠੇ ਪਹਿਰ ਮਹਾਰਾਜ ਦੇ ਧੰਨ ਧੰਨ ਭਗਤ ਨਾਲ ਸਾਧ ਜਨਾਂ ਹਰ Kirtan ਗਾਏ ਗੁਣੀ ਜਨ ਬਣਤੇ ਆ। ਜੋ ਮਹਾਰਾਜ Kirtan ਗਾ ਕੇ ਗੁਣੀ ਬਣੇ ਆ, ਗਿਆਨਵਾਨ ਹੈ, ਉਹਨਾਂ ਦੀ ਜਿਹੜਾ ਨਿੰਦਿਆ ਕਰੇ,
ਸਾਧ ਕਾ ਨਿੰਦਕ ਕੈਸੇ ਤਰੈ।
ਸਾਧ ਮਹਾਤਮਾ ਦੀ ਨਿੰਦਿਆ ਕਰਨ ਵਾਲਾ ਕਿਵੇਂ ਪੁਰਖ ਤਰ ਸਕਦਾ, ਨਹੀਂ ਮੁਕਤ ਹੋ ਸਕਦਾ।
ਸਰ ਪਰ ਜਨ ਹੋ ਨਰਕ ਹੀ ਪਰੈ।
ਸਰ ਪਰ ਜ਼ਰੂਰ ਵਰ ਜ਼ਰੂਰ, ਜਦ ਕਦ ਜਾਣੋ ਨਰਕ 'ਚ ਹੀ ਪਵੇਗਾ ਨਿੰਦਕ ਪੁਰਖ।
ਰਹਾਉ। ਜੇ ਉਹ ਗ੍ਰਹਿਣ ਕਰੈ ਕੁਲ ਖੇਤ।
ਜੇ ਭਾਈ ਗ੍ਰਹਿਣ ਨੂੰ, ਸੂਰਜ ਗ੍ਰਹਿਣ ਨੂੰ ਮੰਨਿਆ ਨਾ ਕੁਰਸ਼ੇਤਰ 'ਚ ਸੂਰਜ ਗ੍ਰਹਿਣ ਲੱਗੇ ਤੋਂ ਦਾਨ ਪੁੰਨ ਕਰੇ। ਜੇ ਕੋਈ ਕੁਰਸ਼ੇਤਰ ਦੇ ਵਿੱਚ ਸੂਰਜ ਗ੍ਰਹਿਣ ਲੱਗੇ ਹੋਏ ਤੇ ਜਾ ਕੇ ਉਸ ਪੁਰਬ ਨੂੰ ਮਨਾਉਣਾ ਕਰੇ।
ਅਰਪੈ ਨਾਰ ਸੀਗਾਰ ਸਮੇਤ।
ਫਿਰ ਕਹਿੰਦੇ ਆ ਰਾਜੇ ਰਾਣੀਆਂ ਨੂੰ ਅਰਪ ਦਿੰਦੇ ਹੁੰਦੇ ਸੀ। ਇਸੇ ਪ੍ਰਕਾਰ ਸਾਧ ਸੰਗਤ ਜੀ ਇੱਕ ਵਾਰੀ ਦੀ ਗੱਲ ਹੈ, ਇਹ ਰਾਜੇ ਨੇ ਰਾਣੀ ਆਪਦੀ ਦਾਨ ਕਰਨਾ ਚਾਹੀ ਮਹਾਰਾਜਾ ਰਣਜੀਤ ਸਿੰਘ ਨੇ। ਉਸ ਵੇਲੇ ਜੋ ਦਾਨ ਕਰਨਾ ਚਾਹੀ ਤੇ ਸੰਤ ਨੂੰ ਉਹ ਕਹਿਣ ਲੱਗੀ, ਸੀਤਲਾਣੀ ਵਾਲੇ ਬਾਬੇ ਸਨ, ਉਹਨਾਂ ਨੂੰ ਕਹਿਣ ਲੱਗੀ ਕਿ ਮਹਾਰਾਜ ਮੇਰਾ ਮੁੱਲ ਬਹੁਤਾ ਪਾਇਓ। ਕਹਿੰਦੇ ਤੇਰੇ ਤਾਂ ਚਾਰ ਪੈਸੇ ਮੁੱਲ ਪਾਉਣਾ, ਇਸ ਪ੍ਰਕਾਰ ਤੂੰ ਤਾਂ ਕੌਡੀ ਨਹੀਂ ਰਾਜ ਨੂੰ ਸਾਰੇ ਨੂੰ ਗਵਾ ਦੇਵੇਂਗੀ। ਇਸ ਪ੍ਰਕਾਰ ਉਹ ਕਿਹਾ ਭਾਈ ਕੂ ਭਾਈ ਹਾਂ ਕੀ ਆ ਕੂ ਮਹਾਰਾਜ ਰਾਜੇ ਨੂੰ ਚਾਰ ਪੈਸੇ ਮੁੱਲ ਪਾਇਆ ਸੀ ਇਹਦਾ। ਉਹ ਜਾਣ ਕੇ ਅਗਲੇ ਅੰਤਰਯਾਮੀ ਸੀ ਵੀ ਉਹ ਰਾਜ ਇਹਦੇ ਸਿਰੋਂ ਚਲਿਆ ਜਾਣਾ। ਹਾਂਜੀ।
ਜੇ ਉਹ ਅਰਪੈ ਨਾਰ ਸੀਗਾਰ ਸਮੇਤ,
ਆਪਣੀ ਇਸਤਰੀ ਨੂੰ ਸ਼ਿੰਗਾਰ ਸ਼ਿੰਗਾਰ ਕੇ ਉਹਦੇ ਸਮੇਤ ਅਰਪ ਦੇਵੇ, ਦਾਨ ਕਰ ਦੇਵੇ ਜੇਕਰ ਕੋਈ ਕੁਰੂਕਸ਼ੇਤਰ 'ਚ, ਇਹਦਾ ਬਹੁਤਾ ਪੁੰਨ ਮੰਨਿਆ ਹੈ ਲੋਕਾਂ ਨੇ।
ਸਗਲੀ ਸਿਮਰਤ ਸਰਬਨੀ ਸੁਨੈ,
ਜੇ ਸਤਾਈ ਸਿਮਰਤੀਆਂ ਸਾਰੀਆਂ ਕੰਨੀ ਸੁਣ ਲਵੇ,
ਕਰੈ ਨਿੰਦ ਕਵਨੈ ਨਹੀਂ ਗੁਨੈ।
ਜੇ ਉਹ ਫੇਰ ਵੀ ਨਿੰਦਿਆ ਕਰੇ, ਕਿਸੇ ਗੁਣ ਨਹੀਂ, ਉਹਦਾ ਕੋਈ ਉਪਕਾਰ ਨਹੀਂ ਸਮਝਿਆ ਜਾ ਸਕਦਾ।
ਜੇ ਉਹ ਅਨਕ ਪ੍ਰਸਾਦ ਕਰਾਵੈ,
ਜੇ ਕਰਕੇ ਬਾਹਲੇ ਜਿਵੇਂ ਕੜਾਹ ਪ੍ਰਸ਼ਾਦ ਤੁਹਾਨੂੰ ਨਿਉਂਦੇ ਹੁੰਦੇ ਹੈ, ਇਸ ਪ੍ਰਕਾਰ ਬਹੁਤ ਸਾਰੇ ਪ੍ਰਸ਼ਾਦ ਆਦਿਕ ਵੀ ਕਰਾਵੇ,
ਭੂਮ ਦਾਨ ਸੋਭਾ ਮੰਡਪ ਪਾਵੈ।
ਬਹੁਤ ਸਾਰੀ ਧਰਤੀ ਦਾ ਜਾਨ ਦਾਨ ਕਰੇ। ਜਿਵੇਂ ਆ ਉਹ ਭੂਮ ਦਾਨ ਕਰਾਉਂਦਾ ਹੁੰਦਾ ਸੀ ਇਹਨਾਂ ਦਾ ਕਾਂਗਰਸੀਆਂ ਦਾ ਇੱਕ ਆਦਮੀ ਹੈਂ ਨਰੋਆ ਤੋਂ ਪਤਾ, ਅਖਬਾਰ ਵਾਲੇ ਨੂੰ ਜਾਣਦੇ ਤੁਸੀਂ, ਹਵਾਈ ਆਦਮੀ ਹੋ ਨਾ। ਚਲੋ
ਭੂਮ ਦਾਨ ਸੋਭਾ ਮੰਡਪ ਪਾਵੈ,
ਇਸ ਪ੍ਰਕਾਰ ਭੂਮ ਦਾ ਨਰੋਆ ਜਿਵੇਂ ਦਾਨ ਕਰਾਉਂਦਾ, ਨਰੋਆ ਕੀ ਉਹਦਾ ਨਾਮ? ਅੱਛਾ ਜੀ, ਚਲੋ ਜੇ ਧਰਤੀ ਦਾ ਦਾਨ ਵੀ ਉਹ ਕਰਾ ਲਵੇ ਭੂਮ ਦਾ, ਅਤੇ ਮੰਡਪ ਸਭਾ ਵਾਲੀਆਂ ਜਗ੍ਹਾ ਬਣਾ ਦੇਵੇ, ਮੰਡਪ ਹਵੇਲੀਆਂ ਬਣਾ ਦੇਵੇ, ਲੋਕਾਂ 'ਚ ਸੋਭਾ ਪਾ ਲਵੇ, ਇਸ ਪ੍ਰਕਾਰ ਦਾ ਦਾਨੀ ਬਣ ਕੇ।
ਸੋਭਾ ਮੰਡਪ ਪਾਵੈ। ਆਪਣਾ ਬਿਗਾਰ ਬਿਰਾਨਾ ਸਾਂਢੈ,
ਫਿਰ ਇਹੋ ਜਿਹਾ ਉਪਕਾਰੀ ਹੋਵੇ, ਆਪ ਦਾ ਕੰਮ ਵਿਗਾੜ ਲਵੇ ਤੇ ਬਰਾਨਾ ਬਗਾਨੇ ਨੂੰ ਸਾਂਢੇ ਜੋੜ ਦੇਵੇ, ਬਗਾਨੇ ਕੰਮ ਦੇ ਤਾਈਂ ਪੂਰਾ ਮੇਲ ਦੇਵੇ, ਫਰਕ ਫੁੱਟ ਪਾ ਕੇ ਏਕਤਾ ਕਰਨ ਵਾਲਾ ਵੀ ਉਪਕਾਰੀ ਹੋਵੇ।
ਕਰੈ ਨਿੰਦ ਬਹੁ ਜੋਨੀ ਹੰਢੈ।
ਜੇ ਉਹ ਵੀ ਸੰਤਾਂ ਦੀ ਨਿੰਦਿਆ ਕਰੇਗਾ, ਉਹ ਵੀ ਮੁਕਤ ਨਹੀਂ ਹੋ ਸਕੇਗਾ, ਬਹੁਤ ਸਾਰੀਆਂ ਜੂਨਾਂ 'ਚ ਉਹਨੂੰ ਹਾਂਡਾ ਫਿਰਨਾ ਪਵੇਗਾ।
ਨਿੰਦਾ ਕਹਾਂ ਕਰੋ ਸੰਸਾਰਾ,
ਹੇ ਸੰਸਾਰ ਦੇ ਜੀਵੋ, ਨਿੰਦਿਆ ਕਿਸ ਵਾਸਤੇ ਕਰਦੇ ਹੋ? ਨਿੰਦਾ ਭਲੀ ਕਿਸੇ ਕੀ ਨਹੀਂ। ਇਸ ਪ੍ਰਕਾਰ ਨਿੰਦਿਆ ਕਰਨੀ ਯੋਗ ਹੀ ਨਹੀਂ ਹੈ।
ਨਿੰਦਕ ਕਾ ਪ੍ਰਗਟ ਪਾਹਾਰਾ।
ਜਿਹੜੇ ਨਿੰਦਕ ਲੋਕ ਹੈ ਉਹਨਾਂ ਦਾ ਇਹ ਪ੍ਰਗਟ ਹੀ ਹੈ ਪਹਾਰਾ ਪਸਾਰਾ ਜਿਹੜਾ ਸੰਸਾਰ ਬਣਾਇਆ ਨਾ ਪਰਮੇਸ਼ਰ ਨੇ, ਇਹ ਪਹਾਰੇ ਦੀ ਨੇ ਪ੍ਰਤਾਪ ਨਿੰਦਕਾਂ ਦੇ ਜਿਹੜਾ ਮਹਾਰਾਜ ਸਾਹਿਬ ਨੂੰ ਡੰਡ ਦਿੰਦਾ, ਇਹ ਪ੍ਰਗਟ ਹੀ ਹੈ ਸਾਰੇ ਪਸਾਰੇ ਵਿੱਚ।
ਨਿੰਦਕ ਸੋਧ ਸਾਧ ਵਿਚਾਰਿਆ,
ਨਿੰਦਕ ਜਿਹੜਾ ਹੈ ਇਹ ਸੋਧ ਖੋਜ ਖੋਜ ਕੇ ਵੇਦਾਂ ਨੂੰ, ਸ਼ਾਸਤਰਾਂ ਨੂੰ, ਸਿਮਰਤੀਆਂ ਨੂੰ, ਸਾਧੂ ਮਹਾਤਮਾ ਨੂੰ ਮਿਲ ਕੇ ਵਿਚਾਰ ਕੀਤੀ ਹੈ।
ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ।
ਨਿਹੰਗ ਸਿੰਘ ਤਾਂ ਕਹਿੰਦੇ ਨਰਕ ਨਿੰਦਕ ਸੋਧਿਆ ਜਾਵੇਗਾ, ਨਰਕ 'ਚ ਪਾ ਕੇ। ਇਹ ਤਾਂ ਬੋਲਾ ਖਾਲਸੇ ਦਾ ਸਮਝੋ ਨਾ। ਸੋਧ ਸੋਧ ਕੇ ਖੋਜ ਖੋਜ ਕੇ ਸਾਧੂਆਂ ਨੇ ਇਹ ਵਿਚਾਰ ਕੀਤਾ ਹੈ। ਰਵਿਦਾਸ ਜੀ ਕਹਿੰਦੇ ਹਨ
ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ।
ਪਾਪੀ ਜਿਹੜਾ ਹੈ, ਰਵਿਦਾਸ ਜੀ ਕਹਿੰਦੇ ਨਰਕ 'ਚ ਹੀ ਜਾਵੇਗਾ ਭਾਈ, ਮੁਕਤ ਨਹੀਂ ਹੋਵੇਗਾ। ਇਹ ਉਹ ਪਿਛਲੇ ਪਾਪ ਨਰਕ ਨਿੰਦਕ ਵੀ ਨਰਕ 'ਚ ਹੀ ਗਏ ਆ, ਹੁਣ ਦਾ ਵੀ ਉਹ ਨਰਕ 'ਚ ਹੀ ਜਾਵੇਗਾ, ਐਸਾ ਪੁਰਖ ਮੁਕਤ ਨਹੀਂ ਹੋਵੇਗਾ। ਇਹ ਉਣੰਜਾ ਸ਼ਬਦ ਸਾਰੇ ਇਸ ਪਵਿੱਤਰ ਗੋਂਡ ਰਾਗ ਦੇ ਹੈ, ਇਹ ਜੋੜ ਇੱਥੇ ਕੀਤਾ ਹੈ।
ਜੋੜ।
ਬਸ ਕਰੀਏ, ਚਲੋ ਬਸ।
ਹੈਗਾ ਛੰਦਾਂ ਵਿੱਚ, ਗੌੜੀ ਦਿਆਂ ਵਿੱਚ, ਤੇ ਜੋੜ ਹੈਗਾ ਇੱਥੇ ਗੋਂਡ ਵਿੱਚ, ਸਾਰੇ ਜਿੱਥੇ ਹੈਗੇ, ਪਰ ਬੰਨੋ ਦੀਆਂ ਬੀੜਾਂ 'ਚ ਬਾਹਲੇ ਜੁਮਲੇ ਤੇ ਜੋੜ ਹੈ, ਉਹਨਾਂ ਦੀ ਨਾ ਗੱਲ ਕਰੀ।
ਨਿੰਦਕ ਸੋਧ ਸਾਧ ਵਿਚਾਰਿਆ, ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ। ਵਾਹਿਗੁਰੂ ਜੀ ਕਾ ਖਾਲਸਾ ਜੋੜ।
ਜੋ ਜੋ ਜੋੜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਹੇ ਗੋਬਿੰਦ
ਗੋਬਿੰਦ ਹੇ ਗੋਪਾਲ ਹੇ ਦਇਆਲ।
ਹੇ ਸਮਰਾਥ
ਅਗਮ
ਅੰਧ ਕੂਪ ਮਹਾ
ਨਾਨਕ
ਹੇ ਆਚਿਤ ਹੇ ਹੇ ਪੂਰਨ ਹੇ ਸਰਬ
ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ
ਹੇ ਗੋਬਿੰਦ ਹੇ
ਸਦਾ।
ਹੇ
ਹੇ ਅਪਰੰਪਰ ਹਰ।
ਹੇ ਸੰਤਨਾਂ ਕੇ ਸਦਾ ਸੰਗ, ਹੇ ਠਾਕੁਰ ਹਉ ਦਾਸ ਨਾਨਕ ਦੀਜੈ ਨਾਮ ਏਕ ਅੱਖਰ ਹਰ ਮਨ ਵਸ। ਸ੍ਰੀ ਵਾਹਿਗੁਰੂ ਨਾਮ ਜੋ ਸਦਾ ਪ੍ਰਭ ਸੇਵੰਦੇ। ਭੁਜੰਗੀਆਂ ਨੂੰ ਪਾਠ ਤੋਰਨਾ, ਜਿਨ੍ਹਾਂ ਜਿਨ੍ਹਾਂ ਤੋਰਨਾ ਅਰਦਾਸੀਆਂ ਨੂੰ ਦੱਸ ਦਿਓ ਨਾ। ਤੂੰ ਠਾਕੁਰ ਤੂੰ ਉਹ ਖੜਾ ਹੋਇਆ ਜੀ, ਖੜਾ ਹੋਇਆ ਬੱਚਿਆਂ ਦਾ।
ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਆਪਣੀ ਕਲ ਧਾਰੀ, ਸਭ ਘਟ ਉਪਜੀ ਦਇਆ। ਗੁਰ ਪੂਰੈ ਆਪਣੀ ਕਲ ਧਾਰੀ, ਸਭ ਘਟ ਉਪਜੀ ਦਇਆ। ਆਪੇ ਮੇਲ ਵਡਾਈ ਕੀਨੀ, ਕੁਸਲ ਖੇਮ ਸਭ ਭਇਆ। ਸਤਿਗੁਰ ਪੂਰਾ ਮੇਰੇ ਨਾਲ, ਪਾਰ ਬ੍ਰਹਮ ਜਪ ਸਦਾ ਨਿਹਾਲ। ਰਹਾਉ। ਅੰਤਰ ਬਾਹਰ ਥਾਨ ਥਨੰਤਰ, ਜਤ ਕਤ ਪੇਖੋ ਸੋਈ। ਨਾਨਕ ਗੁਰ ਪੂਰਾ, ਨਾਨਕ ਗੁਰ ਪਾਇਓ ਵਡ ਭਾਗੀ, ਤਿਸ ਜੇ ਵਡ ਅਵਰ ਨਾ ਕੋਈ। ਅੰਤਰ ਬਾਹਰ ਥਾਨ ਥਨੰਤਰ, ਜਤ ਕਤ ਪੇਖੋ ਸੋਈ। ਨਾਨਕ ਗੁਰ ਪਾਇਓ ਵਡ ਭਾਗੀ, ਤਿਸ ਜੇ ਵਡ ਅਵਰ ਨਾ ਕੋਈ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।